ਕੋਈ ਘੋੜੇ ਭਜਾਈ ਫਿਰਦਾ ਕੋਈ ਕੁਸ਼ ਕਰਦਾ ਫਿਰਦਾ ਕੋਈ ਖਚਰਾ ਲਈ ਫਿਰਦਾ ਇਹ ਕੋਈ ਹਾਲ ਆ ਯਾਰ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜਾਏ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ ਤਿੰਨ ਤਿੰਨ ਪੀੜੀਆਂ ਚਾਰ ਚਾਰ ਪੀੜੀਆਂ ਇੱਥੋਂ ਪੜ ਕੇ ਗਈਆਂ ਹੋਈਆਂ ਐ ਵੱਢ ਰਹੇ ਆ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ emotions ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਏ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਅਸੀਂ ਉਹ ਬਣਵਾਉਂਦੇ ਸੀਗੇ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨਾਮਿਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਐ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਿਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸੇ ਪੰਜਾਬ ਦੇ ਕਾਲਜਿਸ ਨੂੰ ਨਹੀਂ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ پا ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਆ ਪਰ ਸਭ ਗੱਲਾਂ ਪਰੇ ਜਦੋਂ ਮੋਸ਼ਨਸ ਆ ਕੇ ਬੱਚੇ ਇਨਵੋਲ ਹੋ ਗਏ ਉਹਨਾਂ ਤੋਂ ਉੱਤੇ ਕੁਛ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉੱਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ ਏ emotions ਜਨਵਾਗੇ ਇੱਕ ਮਿੰਟ ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਹੁਣ VC ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਤੇ ਯਾਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨਹੀਂ ਕਿ ਤੂੰ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਡੇ ਗੰਦੇ ਨਾਲੇ ਦਾ ਮਸਲਾ ਆ ਜਾਏ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜਾਏ ਉੱਥੇ ਵੀ ਇਹ ਪਹੁੰਚ ਜਾਂਦੇ ਆ ਮੈਨੂੰ ਦੱਸੋ ਦੱਸਈ ਨਾ ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਉਡਾ ਦਾਂਗੇ ਇਹ ਕੀ ਆ ਅੱਪਾ ਪੜ੍ਹੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਡੀ ਵੱਡੀ ਆ ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਦੋਂ ਬਾਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਫੌਂ-ਫੌਂ ਤੇ ਸਟੇਜਾਂ ਲਾ ਲਈਆਂ ਆ ਕੇ ਆਪ ਹੀ ਨਾਲ ਮਾਈਕ ਲਿਆਏ ਆਪ ਹੀ ਸਪੀਕਰ ਲਿਆਏ ਕੰਮ ਚੱਕ ਤਾਂ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੋਸ਼ਿਸ਼ ਕਰਦਾ ਫਿਰਦਾ ਕੋਈ ਕਚਰਾ ਲੈ ਹੀ ਫਿਰਦਾ ਇਹ ਕੋਈ ਹਾਲ ਆ ਯਾ ਇਕੂ ਆ ਪੱਕੀ ਚੋਣੇ ਕੀ ਆ ਇਸ ਕਰਕੇ ਅਸੀਂ ਬੈਠੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕ੍ਰੈtic ਤਰੀਕਾ ਇਹ ਉਹ ਬਿਲਕੁਲ ਐਲਾਨਿਆ ਜਾਊਗਾ